ਜ਼ਮਾਨਾ ਕੀ ਕਹੇਗਾ, ਇਹ ਨਾ ਸੋਚਣਾ, ਕਿਉਂਕਿ ਜ਼ਮਾਨਾ ਬਹੁਤ ਅਜੀਬ ਹੈ। ਜ਼ਮਾਨਾ ਨਾਕਾਮਯਾਬ ਲੋਕਾਂ ਦਾ ਮਜ਼ਾਕ ਉਡਾਉਂਦਾ ਹੈ ਅਤੇ ਕਾਮਯਾਬ ਲੋਕਾਂ ਤੋਂ ਡਰਦਾ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਰਾਜ ਵਿੱਚ ਇੱਕ ਰਾਜੇ ਦਾ ਦਰਬਾਰ ਲੱਗਿਆ ਸੀ ਅਤੇ ਸਰਦੀਆਂ ਦੇ ਦਿਨ ਸਨ, ਇਸ ਲਈ ਦਰਬਾਰ ਖੁੱਲ੍ਹੇ ਵਿੱਚ ਜਾਣੀ ਕਿ ਧੁੱਪ ਵਿੱਚ ਲੱਗਿਆ ਹੋਇਆ ਸੀ। ਸਭ ਲੋਕ ਬੈਠੇ ਹੋਏ ਸਨ, ਦੀਵਾਨ ਸਨ, ਮੰਤਰੀ ਸਨ, ਰਾਜੇ ਦੇ ਪੰਡਿਤ ਸਨ, ਰਾਜੇ ਦੇ ਪਰਿਵਾਰ ਦੇ ਲੋਕ ਸਨ, ਸਭ ਬੈਠੇ ਸਨ। ਰਾਜਾ ਸਾਹਿਬ ਦੇ ਸਾਹਮਣੇ ਇੱਕ ਮੇਜ਼ ਰਖਵਾ ਦਿੱਤੀ ਗਈ ਸੀ। ਉਦੋਂ ਹੀ ਅਚਾਨਕ ਭੀੜ ਵਿੱਚੋਂ ਇੱਕ ਆਦਮੀ ਅੱਗੇ ਆਉਂਦਾ ਹੈ ਅਤੇ ਕਹਿੰਦਾ ਹੈ ਕਿ ਮੈਂ ਰਾਜਾ ਸਾਹਿਬ ਨੂੰ ਮਿਲਣਾ ਹੈ। ਮੇਰੇ ਕੋਲ ਦੋ ਚੀਜ਼ਾਂ ਹਨ ਜਿਨ੍ਹਾਂ ਦੀ ਮੈਂ ਪ੍ਰੀਖਿਆ ਲੈਣੀ ਚਾਹੁੰਦਾ ਹਾਂ। ਰਾਜਾ ਸਾਹਿਬ ਤੱਕ ਗੱਲ ਪਹੁੰਚਾਈ ਗਈ। ਰਾਜਾ ਸਾਹਿਬ ਨੇ ਕਿਹਾ, ਆਉਣ ਦੇਵੋ। ਉਸ ਵਿਅਕਤੀ ਨੂੰ ਦਰਬਾਰ ਵਿੱਚ, ਜੋ ਕਿ ਖੁੱਲ੍ਹੇ ਵਿੱਚ ਲੱਗਿਆ ਹੋਇਆ ਸੀ, ਆਉਣ ਦੀ ਇਜਾਜ਼ਤ ਦਿੱਤੀ ਗਈ। ਰਾਜੇ ਦੇ ਸਾਹਮਣੇ ਉਹ ਵਿਅਕਤੀ ਪਹੁੰਚਿਆ। ਇਜਾਜ਼ਤ ਲੈ ਕੇ ਰਾਜਾ ਸਾਹਿਬ ਨੇ ਕਿਹਾ ਕਿ ਦੱਸੋ ਗੱਲ ਕੀ ਹੈ? ਇਸ ਇਨਸਾਨ ਨੇ ਕਿਹਾ ਕਿ ਮੇਰੇ ਕੋਲ ਦੋ ਚੀਜ਼ਾਂ ਹਨ, ਇੱਕੋ ਜਿਹੀਆਂ ਦਿਖਣ ਵਾਲੀਆਂ, ਇੱਕੋ ਆਕਾਰ ਦੀਆਂ, ਇੱਕੋ ਜਿਹੀਆਂ, ਬਿਲਕੁਲ ਇੱਕੋ ਜਿਹੀਆਂ, ਪਰ ਇਹਨਾਂ ਵਿੱਚੋਂ ਇੱਕ ਹੀਰਾ ਹੈ ਅਤੇ ਇੱਕ ਕੱਚ ਹੈ। ਅਤੇ ਮੈਂ ਹੁਣ ਤੱਕ ਕਈ ਰਾਜਾਂ ਵਿੱਚ ਗਿਆ ਹਾਂ, ਕਈ ਰਾਜਿਆਂ ਨੂੰ ਮਿਲਿਆ ਹਾਂ, ਪਰ ਕੋਈ ਵੀ ਇਹ ਪਹਿਚਾਣ ਨਹੀਂ ਸਕਿਆ ਕਿ ਅਸਲੀ ਹੀਰਾ ਕਿਹੜਾ ਹੈ ਅਤੇ ਨਕਲੀ ਕਿਹੜਾ ਹੈ। ਤੁਹਾਡੀ ਵੀ ਪ੍ਰੀਖਿਆ ਲੈਣੀ ਚਾਹੁੰਦਾ ਹਾਂ। ਤੁਹਾਡੇ ਦਰਬਾਰ ਵਿੱਚੋਂ ਵੀ ਜਾਣਨਾ ਚਾਹੁੰਦਾ ਹਾਂ ਕਿ ਕੋਈ ਬੁੱਧੀਮਾਨ ਹੈ ਜੋ ਇਹ ਦੱਸ ਸਕੇ, ਅਤੇ ਜੇਕਰ ਤੁਹਾਡੇ ਰਾਜ ਵਿੱਚੋਂ ਕਿਸੇ ਨੇ ਦੱਸ ਦਿੱਤਾ ਤਾਂ ਇਹ ਹੀਰਾ ਤੁਹਾਡੇ ਰਾਜ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਵਾ ਦੇਵਾਂਗਾ, ਅਤੇ ਜੇ ਨਹੀਂ ਦੱਸਿਆ ਤਾਂ ਇਸ ਹੀਰੇ ਦੀ ਜੋ ਕੀਮਤ ਹੈ ਉਹ ਤੁਸੀਂ ਮੈਨੂੰ ਦੇਣੀ ਹੈ। ਬਸ ਇਸ ਤਰ੍ਹਾਂ ਹੀ ਮੈਂ ਜਿੱਤਦਾ ਚੱਲਿਆ ਆ ਰਿਹਾ ਹਾਂ। ਰਾਜਾ ਸਾਹਿਬ ਨੇ ਕਿਹਾ, ਠੀਕ ਹੈ, ਲਿਆਂਦਾ ਜਾਵੇ। ਰਾਜਾ ਸਾਹਿਬ ਦੇ ਸਾਹਮਣੇ ਜੋ ਮੇਜ਼ ਰੱਖੀ ਸੀ, ਉਸ ਉੱਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਰੱਖਿਆ ਗਿਆ। ਇੱਕ ਹੀਰਾ ਸੀ ਤੇ ਦੂਜਾ ਨਕਲੀ ਹੀਰਾ ਸੀ। ਰਾਜਾ ਸਾਹਿਬ ਨੇ ਕਿਹਾ ਆਪਣੇ ਦੀਵਾਨ ਨੂੰ, ਮੰਤਰੀਆਂ ਨੂੰ ਅਤੇ ਸਭ ਲੋਕਾਂ ਨੂੰ ਕਿ ਇੱਕ ਇੱਕ ਕਰਕੇ ਆਵੋ ਅਤੇ ਦੱਸੋ। ਕੁਝ ਲੋਕਾਂ ਨੇ ਹਿੰਮਤ ਕੀਤੀ। ਉਸ ਤੋਂ ਬਾਅਦ ਕੁਝ ਲੋਕਾਂ ਨੇ ਸੋਚਿਆ ਕਿ ਜੇਕਰ ਰਾਜਾ ਸਾਹਿਬ ਹਾਰ ਗਏ ਤਾਂ ਉਲਟਾ ਦੋਸ਼ ਸਾਡੇ ਤੇ ਆ ਜਾਵੇਗਾ, ਤਾਂ ਜ਼ਿਆਦਾ ਲੋਕ ਅੱਗੇ ਨਹੀਂ ਆਏ। ਰਾਜਾ ਸਾਹਿਬ ਨੂੰ ਵੀ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਕੀ ਹੋਵੇਗਾ, ਇੱਥੇ ਤਾਂ ਹਾਰ ਉਹਨਾਂ ਦੀ ਹੁੰਦੀ ਜਾਂਦੀ ਹੈ। ਉਦੋਂ ਹੀ ਭੀੜ ਵਿੱਚੋਂ ਇੱਕ ਅੰਨ੍ਹੇ ਬਾਬਾ ਬਾਹਰ ਨਿਕਲ ਕੇ ਆਏ ਅਤੇ ਉਹਨਾਂ ਨੇ ਕਿਹਾ ਕਿ ਰਾਜਾ ਸਾਹਿਬ ਨਾਲ ਮੈਨੂੰ ਮਿਲਣ ਦਿੱਤਾ ਜਾਵੇ, ਮੈਂ ਇੱਕ ਵਾਰ ਕੋਸ਼ਿਸ਼ ਕਰਨੀ ਚਾਹੁੰਦਾ ਹਾਂ। ਰਾਜਾ ਸਾਹਿਬ ਤੱਕ ਗੱਲ ਪਹੁੰਚਾਈ ਗਈ ਕਿ ਅੰਨ੍ਹੇ ਬਾਬਾ ਹਨ, ਉਹ ਆਉਣਾ ਚਾਹੁੰਦੇ ਹਨ, ਉਹ ਵੀ ਇੱਕ ਵਾਰ ਕੋਸ਼ਿਸ਼ ਕਰਨੀ ਚਾਹੁੰਦੇ ਹਨ। ਤਾਂ ਰਾਜਾ ਸਾਹਿਬ ਨੇ ਕਿਹਾ, ਠੀਕ ਹੈ, ਜਦੋਂ ਕੋਈ ਮੰਨ ਨਹੀਂ ਰਿਹਾ ਹੈ, ਕੁਝ ਹੋ ਨਹੀਂ ਰਿਹਾ ਹੈ, ਤਾਂ ਇਹਨਾਂ ਨੂੰ ਵੀ ਮੌਕਾ ਦਿੱਤਾ ਜਾਵੇ। ਉਹ ਅੰਨ੍ਹੇ ਬਾਬਾ ਅੱਗੇ ਆਏ ਅਤੇ ਇੱਕ ਮਿੰਟ ਵਿੱਚ ਉਹਨਾਂ ਨੇ ਦੱਸ ਦਿੱਤਾ ਕਿ ਅਸਲੀ ਹੀਰਾ ਕਿਹੜਾ ਹੈ ਅਤੇ ਨਕਲੀ ਕਿਹੜਾ ਹੈ।
ਹਰ ਕੋਈ ਚੌਂਕ ਗਿਆ, ਹਰ ਕੋਈ ਖੁਸ਼ ਹੋ ਗਿਆ। ਬੋਲੇ, ਕੀ ਗੱਲ ਹੈ? ਰਾਜੇ ਦਾ ਸਨਮਾਨ ਬਚ ਗਿਆ। ਰਾਜ ਵਿੱਚ ਇੱਕ ਨਵਾਂ ਹੀਰਾ ਆ ਗਿਆ ਤੇ ਹੀਰੇ ਨੂੰ ਤਿਜੋਰੀ ਵਿੱਚ ਜਮ੍ਹਾਂ ਕਰਨ ਦੀਆਂ ਤਿਆਰੀਆਂ ਹੋਣ ਲੱਗੀਆਂ। ਪਰ ਇਸ ਸਭ ਦੇ ਵਿੱਚ ਰਾਜਾ ਸਾਹਿਬ ਨੇ ਪੁੱਛਿਆ ਕਿ ਬਾਬਾ, ਇੱਕ ਗੱਲ ਤਾਂ ਦੱਸੋ, ਤੁਸੀਂ ਪਹਿਚਾਣਿਆ ਕਿਵੇਂ? ਬੁੱਢੇ ਬਾਬਾ ਨੇ ਕਿਹਾ, ਬਹੁਤ ਆਸਾਨ ਸੀ। ਅਸੀਂ ਖੁੱਲ੍ਹੇ ਵਿੱਚ ਬੈਠੇ ਹਾਂ, ਧੁੱਪ ਵਿੱਚ ਬੈਠੇ ਹਾਂ। ਜੋ ਧੁੱਪ ਵਿੱਚ ਗਰਮ ਹੋ ਗਿਆ ਉਹ ਕੱਚ ਅਤੇ ਜੋ ਠੰਡਾ ਰਹਿ ਗਿਆ ਉਹ ਹੀਰਾ। ਇਸ ਕਹਾਣੀ ਤੋਂ ਸਾਨੂੰ ਸਿੱਖਣ ਨੂੰ ਇਹ ਮਿਲਦਾ ਹੈ ਕਿ ਜ਼ਿੰਦਗੀ ਵਿੱਚ ਅਸੀਂ ਕਈ ਵਾਰ ਛੋਟੀਆਂ-ਛੋਟੀਆਂ ਗੱਲਾਂ ਤੇ ਗੁੱਸਾ ਕਰਦੇ ਹਾਂ, ਨਾਰਾਜ਼ ਹੁੰਦੇ ਹਾਂ, ਆਪਣਿਆਂ ਨਾਲ ਗੁੱਸੇ ਹੁੰਦੇ ਹਾਂ ਅਤੇ ਸਾਡੀ ਜ਼ਿੰਦਗੀ ਵਿੱਚ ਦੋਸਤ ਘਟਦੇ ਜਾਂਦੇ ਹਨ, ਆਪਣੇ ਘਟਦੇ ਜਾਂਦੇ ਹਨ, ਰੁੱਸਦੇ ਜਾਂਦੇ ਹਨ। ਜਿਸ ਨੇ ਜ਼ਿੰਦਗੀ ਵਿੱਚ ਆਪਾ ਨਹੀਂ ਖੋਇਆ, ਜੋ ਮੁਸ਼ਕਲ ਸਮੇਂ ਵਿੱਚ ਵੀ ਟਿਕਿਆ ਰਿਹਾ, ਠੰਡਾ ਰਿਹਾ, ਉਹੀ ਜਿੱਤਦਾ ਹੈ, ਉਹੀ ਸਿਕੰਦਰ ਕਹਾਉਂਦਾ ਹੈ। ਇਸ ਲਈ ਜ਼ਿੰਦਗੀ ਦੇ ਦਬਾਅ ਵਿੱਚ ਆਉਣਾ ਬੰਦ ਕਰੋ। ਧੰਨਵਾਦ। ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।